ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰੀ ਅੱਜ ਦੀ ਕਹਾਣੀ ਹੈ ਈਸ਼ਵਰ ਦਾ ਚਮਤਕਾਰ। ਪੈਰ ਅਤੇ ਕਮਰ ਵਿੱਚ ਦਰਦ ਨਾਲ ਚੀਕਦੀ ਹੋਈ ਕਮਲਾ ਦੇਵੀ ਆਪਣੇ ਬੇਟੇ ਦਾ ਕਮਰੇ ਵਿੱਚੋਂ ਨਿਕਲਣ ਦਾ ਇੰਤਜ਼ਾਰ ਕਰ ਰਹੀ ਸੀ ਕਿ ਬੇਟਾ ਜਿਵੇਂ ਹੀ ਆਪਣੇ ਕਮਰੇ ਵਿੱਚੋਂ ਨਿਕਲੇ ਅਤੇ ਉਹ ਆਪਣੀ ਗੱਲ ਆਪਣੇ ਬੇਟੇ ਨੂੰ ਦੱਸੇ, ਕਿਉਂਕਿ ਬਹੂ ਤਾਂ ਬਹੂ ਹੀ ਹੁੰਦੀ ਹੈ, ਉਹ ਤਾਂ ਉਸਦੀ ਗੱਲ ਹੀ ਨਹੀਂ ਸੁਣਦੀ। ਉਸਦੇ ਮਨ ਦੇ ਕੋਨੇ ਵਿੱਚ ਇੱਕ ਆਸ ਸੀ ਕਿ ਜਿਸ ਬੇਟੇ ਨੂੰ ਉਸਨੇ 9 ਮਹੀਨੇ ਕੁੱਖ ਵਿੱਚ ਰੱਖਿਆ ਹੈ, ਉਸ ਨੂੰ ਪਾਲਣ ਵਿੱਚ ਇੰਨੀਆਂ ਪਰੇਸ਼ਾਨੀਆਂ ਸਹਿਣ ਕੀਤੀਆਂ, ਘੱਟੋ ਘੱਟ ਉਹ ਤਾਂ ਉਸਦੀ ਪਰੇਸ਼ਾਨੀ ਨੂੰ ਸਮਝੇਗਾ। ਇਸ ਆਸ ਵਿੱਚ ਬੈਠੀ ਹੋਈ ਸੀ, ਕਿਉਂਕਿ ਕਮਲਾ ਦੇਵੀ ਨੂੰ ਪੌੜੀਆਂ ਦੇ ਨੀਚੇ ਛੱਡੀ ਹੋਈ ਥੋੜ੍ਹੀ ਜਿਹੀ ਜਗ੍ਹਾ ਵਿੱਚ ਪਲਾਈ ਲਗਾ ਕੇ ਸਟੋਰ ਰੂਮ ਦੇ ਦਿੱਤਾ ਸੀ, ਜਿਸ ਵਿੱਚ ਨਾ ਤਾਂ ਹਵਾ ਦੇ ਲਈ ਕੋਈ ਪੱਖਾ ਸੀ ਅਤੇ ਨਾ ਹੀ ਰੌਸ਼ਨੀ ਦੇ ਲਈ ਕੋਈ ਵੱਡਾ ਬਲਬ ਸੀ। ਇੱਕ ਛੋਟਾ ਜਿਹਾ ਬਲਬ ਲਗਾ ਦਿੱਤਾ ਗਿਆ ਸੀ, ਜੋ ਕਦੇ ਚੱਲਦਾ ਤਾਂ ਆਪਣੇ ਆਪ ਬੰਦ ਹੋ ਜਾਂਦਾ ਸੀ। ਤਾਂ ਕਮਲਾ ਦੇਵੀ ਦਾ ਛੋਟਾ ਬੇਟਾ ਦੀਪਕ ਬਾਹਰ ਨਿਕਲਿਆ। ਕਮਲਾ ਦੇਵੀ ਬੋਲੀ, ਬੇਟਾ, ਇੱਥੇ ਦਿਨ ਦੇ ਸਮੇਂ ਵੀ ਅੰਧੇਰਾ ਲੱਗਦਾ ਹੈ, ਇਹ ਬਲਬ ਵੀ ਕਦੇ ਚੱਲਦਾ ਹੈ ਅਤੇ ਕਦੇ ਨਹੀਂ ਚੱਲਦਾ, ਕੋਈ ਵਧੀਆ ਜਿਹਾ ਬਲਬ ਲਗਾ ਦਿਓ। ਬੇਟਾ, ਪੂਰੀ ਰਾਤ ਮੱਛਰ ਸੌਣ ਨਹੀਂ ਦਿੰਦਾ, ਬਹੂ ਨੂੰ ਕਹੋ ਨਾ, ਜੇਕਰ ਕੋਈ ਪੁਰਾਣੀ ਮੱਛਰਦਾਨੀ ਹੈ ਤਾਂ ਉਹੀ ਲਗਾ ਦਿਓ। ਉਹ ਬੋਲਿਆ, ਮਾਂ, ਸੁਬਾਹ ਹੋਈ ਨਹੀਂ ਕਿ ਤੁਹਾਡੀ ਫਰਮਾਇਸ਼ ਤੇ ਸ਼ਿਕਾਇਤਾਂ ਸ਼ੁਰੂ ਹੋ ਜਾਂਦੀਆਂ। ਸੁਬਾਹ ਸੁਬਾਹ ਤੁਸੀਂ ਟੋਕ ਦਿੱਤਾ, ਹੁਣ ਤਾਂ ਦਿਨ ਹੀ ਵਧੀਆ ਨਹੀਂ ਜਾਏਗਾ। ਕਿ ਜਦੋਂ ਤੁਸੀਂ ਦੁਕਾਨ ਤੇ ਜਾਂਦੇ ਸੀ ਉਦੋਂ ਵੀ ਇਸ ਤਰ੍ਹਾਂ ਕਰਦੇ ਸੀ? ਉਹਨਾਂ ਦਾ ਭਲਾ ਸੋਚਦੀ ਸੀ ਅਤੇ ਮੇਰਾ ਨੁਕਸਾਨ। ਸ਼ੀ ਸ਼ੀ, ਕਿਵੇਂ ਦੀ ਮਾਂ ਹੈ ਤੂੰ? ਕਮਲਾ ਜੀ ਬੋਲੀ, ਨਹੀਂ ਬੇਟਾ, ਮੈਂ ਤਾਂ ਇਸ ਤਰ੍ਹਾਂ ਸੁਪਨੇ ਵਿੱਚ ਵੀ ਨਹੀਂ ਸੋਚਦੀ ਕਿ ਤੁਹਾਡਾ ਕਦੇ ਨੁਕਸਾਨ ਹੋਵੇ। ਜੀਵਨ ਦਾ ਸਭ ਤੋਂ ਵੱਡਾ ਨੁਕਸਾਨ ਸਹਿ ਲਿਆ ਹੈ ਬੇਟਾ, ਹੁਣ ਕੋਈ ਹੋਰ ਨੁਕਸਾਨ ਸਹਿਣ ਦੀ ਤਾਕਤ ਨਹੀਂ ਹੈ ਮੇਰੇ ਵਿੱਚ। ਮੈਂ ਹੁਣ ਨਾ ਬੋਲਾਂ ਤਾਂ ਕਦੋਂ ਬੋਲੂੰ? ਤੁਸੀਂ ਤਾਂ ਮਿਲਦੇ ਹੀ ਨਹੀਂ, ਸ਼ਾਮ ਨੂੰ ਤੁਸੀਂ ਥੱਕੇ ਹੁੰਦੇ ਹੋ, ਇਸ ਲਈ ਕੁਝ ਕਹਿ ਨਹੀਂ ਸਕਦੀ। ਗਲਤੀ ਹੋ ਗਈ ਬੇਟਾ, ਅੱਗੇ ਤੋਂ ਧਿਆਨ ਰੱਖੂੰਗੀ। ਜਦੋਂ ਮੈਂ ਕੰਮ ਤੇ ਜਾ ਰਿਹਾ ਹਾਂ ਤਾਂ ਸੋਚੋ ਮੇਰਾ ਕੀ ਫਾਇਦਾ ਹੋਵੇਗਾ, ਤੁਸੀਂ ਤਾਂ ਪੂਰਾ ਦਿਨ ਹੀ ਖਰਾਬ ਕਰਕੇ ਰੱਖ ਦਿੱਤਾ। ਕਾਜਲ, ਓ ਕਾਜਲ, ਸੁਣ ਰਹੀ ਆਂ? ਦੀਪਕ ਨੇ ਆਪਣੀ ਪਤਨੀ ਨੂੰ ਆਵਾਜ਼ ਲਗਾਈ। ਕਾਜਲ ਬੋਲੀ, ਹਾਂ ਹਾਂ, ਆ ਰਹੀ ਹਾਂ, ਮੈਂ ਤਾਂ ਸੋਚਿਆ ਤੁਸੀਂ ਚਲੇ ਗਏ ਹੋਵੋਗੇ, ਫਿਰ ਇੱਥੇ ਕਿਉਂ ਰੁਕ ਗਏ? ਦੀਪਕ ਬੋਲਿਆ, ਜ਼ਰਾ ਮਾਂ ਦਾ ਦੁੱਖੜਾ ਵੀ ਸੁਣ ਲੈਣਾ, ਜਾਂਦੇ ਹੋਏ ਇਸ ਨੇ ਮੈਨੂੰ ਟੋਕ ਦਿੱਤਾ। ਹੁਣ ਨਾ ਜਾਣੇ ਅੱਜ ਕੰਮ ਵਿੱਚ ਨੁਕਸਾਨ ਹੋਵੇਗਾ ਕਿ ਕੀ ਹੋਵੇਗਾ। ਇੰਨਾ ਕਹਿ ਕੇ ਦੀਪਕ ਮੂੰਹ ਬਣਾਉਂਦੇ ਹੋਏ ਦੁਕਾਨ ਤੇ ਚਲਾ ਗਿਆ। ਦੀਪਕ ਦੇ ਜਾਂਦੇ ਹੀ ਕਾਜਲ ਕਮਲਾ ਜੀ ਨੂੰ ਬੋਲੀ, ਕਿਉਂ ਮਾਂ ਜੀ, ਤੁਹਾਨੂੰ ਆਪਣੇ ਬੇਟੇ ਦਾ ਸੁੱਖ ਦੇਖਣਾ ਪਸੰਦ ਨਹੀਂ? ਸੁਬਾਹ ਹੁੰਦੇ ਹੀ ਤੁਸੀਂ ਖਿੱਚ-ਖਿੱਚ ਕਰਨਾ ਸ਼ੁਰੂ ਕਰ ਦਿੰਦੇ ਹੋ। ਨਾ ਜਾਣੇ ਇੱਕ ਮਹੀਨਾ ਕਦੋਂ ਨਿਕਲੇਗਾ ਅਤੇ ਮੈਂ ਤੁਹਾਨੂੰ ਜਠਾਣੀ ਦੇ ਘਰ ਭੇਜ ਦੇਵਾਂ। ਉੱਥੇ ਕਿਉਂ ਨਹੀਂ ਰਹਿੰਦੇ, ਕੀ ਪਰੇਸ਼ਾਨੀ ਹੋ ਗਈ? ਕਮਲਾ ਦੇਵੀ ਬੋਲੀ, ਬਹੂ ਦੇਖੋ, ਹੁਣ ਸੁਬਾਹ ਦੇ 9 ਵਜੇ ਹਨ ਅਤੇ ਇਹਨਾਂ ਪੌੜੀਆਂ ਦੇ ਨੀਚੇ ਕਿੰਨਾ ਅੰਧੇਰਾ ਹੈ। ਅੰਧੇਰੇ ਦੀ ਵਜ੍ਹਾ ਨਾਲ ਮੱਛਰ ਵੀ ਬਹੁਤ ਲੜਦਾ ਹੈ। ਮੈਨੂੰ ਬੱਚਿਆਂ ਦੇ ਕਮਰੇ ਵਿੱਚ ਹੀ ਇੱਕ ਕੋਨੇ ਤੇ ਜਗ੍ਹਾ ਦੇ ਦਿੰਦੀ, ਘੱਟੋ ਘੱਟ ਉੱਥੇ ਇਕੱਲੇ ਤਾਂ ਨਾ ਰਹਿੰਦੀ।
ਕਾਜਲ ਬੋਲੀ, ਸ਼ੁਕਰ ਮਨਾਓ ਪੌੜੀਆਂ ਦੇ ਨੀਚੇ ਜਗ੍ਹਾ ਮਿਲੀ ਹੈ, ਨਹੀਂ ਤਾਂ ਦਰਵਾਜ਼ੇ ਦੇ ਬਾਹਰ ਜਗ੍ਹਾ ਮਿਲੇਗੀ ਅਤੇ ਮੈਂ ਤੁਹਾਨੂੰ ਆਪਣੇ ਬੱਚਿਆਂ ਦੇ ਕਮਰੇ ਵਿੱਚ ਰੱਖੂੰਗੀ ਤਾਂ ਮੇਰੇ ਬੱਚੇ ਕਿਵੇਂ ਪੜ੍ਹਨਗੇ? ਚੁੱਪਚਾਪ ਇੱਥੇ ਪਏ ਰਹੋ, ਜੇਕਰ ਕੋਈ ਪੁਰਾਣਾ ਬਲਬ ਮਿਲੇਗਾ ਤਾਂ ਲਗਾ ਦਊਂਗੀ। ਹੁਣ ਮੈਨੂੰ ਪਿੱਛੋਂ ਤੋਂ ਆਵਾਜ਼ ਆਈ, ਨਹੀਂ ਲਗਾਉਣਾ। ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਅੱਧੇ ਘੰਟੇ ਬਾਅਦ ਕਮਲਾ ਜੀ ਖੁਸ਼ਬੂ ਲੈਂਦੇ ਹੋਏ ਬੋਲੀ, ਅੱਜ ਬਹੂ ਨੇ ਜ਼ਰੂਰ ਕੁਝ ਵਧੀਆ ਬਣਾਇਆ ਹੋਵੇਗਾ, ਖੁਸ਼ਬੂ ਤਾਂ ਬਹੁਤ ਵਧੀਆ ਆ ਰਹੀ ਹੈ, ਬਹੁਤ ਦਿਨ ਹੋ ਗਏ ਕੁਝ ਵਧੀਆ ਨਹੀਂ ਖਾਇਆ, ਅੱਜ ਪੇਟ ਭਰ ਕੇ ਖਾਊਂਗੀ। ਸੋਚ-ਸੋਚ ਕੇ ਕਮਲਾ ਜੀ ਮੁਸਕਰਾ ਰਹੀ ਸੀ ਤਾਂ ਕਾਜਲ ਨੇ ਉਸਦੇ ਗਲਾਸ ਵਿੱਚ ਪਾਣੀ ਅਤੇ ਇੱਕ ਪੁਰਾਣੀ ਟੇਢੀ ਮੇਢੀ ਐਲੂਮੀਨੀਅਮ ਦੀ ਥਾਲੀ ਵਿੱਚ ਕੁਝ ਰੋਟੀ ਰੱਖੀ ਅਤੇ ਬੋਲੀ, ਥਾਲੀ ਧੋ ਕੇ ਰੱਖਣਾ, ਨਹੀਂ ਤਾਂ ਮੱਖੀਆਂ ਭਿਣਕਣ ਲੱਗ ਜਾਂਦੀਆਂ। ਕਮਲਾ ਜੀ ਨੇ ਆਸਾਂ ਭਰੀ ਨਜ਼ਰਾਂ ਨਾਲ ਬਹੂ ਨੂੰ ਦੇਖਿਆ ਅਤੇ ਬੋਲੀ, ਬਹੂ ਅੱਜ ਵੀ ਰੋਟੀ ਅਤੇ ਇਹ ਰੋਟੀ ਦਾਲ, ਬੱਚੇ ਤਾਂ ਇਹ ਰੋਜ਼ ਨਹੀਂ ਖਾਂਦੇ ਹੋਣਗੇ ਨਾ, ਫਿਰ ਮੈਨੂੰ ਕਿਉਂ ਹਰ ਰੋਜ਼ ਦਿੰਨੀ ਆ? ਕਾਜਲ ਬੋਲੀ, ਸਭ ਦੇ ਲਈ ਇਹੀ ਬਣਾਈ ਹੈ। ਤਾਂ ਅੰਦਰ ਤੋਂ ਉਸਦੇ ਬੇਟੇ ਦੀ ਆਵਾਜ਼ ਆਈ, ਮਾਂ ਜੀ ਮੇਰੇ ਟਿਫਨ ਵਿੱਚ ਪਨੀਰ ਦੀ ਸਬਜ਼ੀ ਅਤੇ ਰੋਟੀ ਜ਼ਿਆਦਾ ਪਾਉਣਾ, ਬਹੁਤ ਵਧੀਆ ਬਣੀ ਹੈ। ਕਾਜਲ ਬੋਲੀ, ਦਿਨ ਦਿਹਾੜੇ ਇਹ ਲੜਕਾ ਸੁਪਨੇ ਦੇਖ ਰਿਹਾ ਹੈ, ਉਹ ਤਾਂ ਬੱਚਾ ਹੈ, ਤੁਹਾਡੀ ਉਮਰ ਸੁਪਨੇ ਦੇਖਣ ਦੀ ਨਹੀਂ ਹੈ, ਚੁੱਪਚਾਪ ਖਾਓ ਅਤੇ ਮੈਨੂੰ ਵੀ ਖਾਣ ਦਿਓ। ਇੰਨਾ ਕਹਿ ਕੇ ਉਹ ਚਲੀ ਗਈ। ਵਿਚਾਰੀ ਕਮਲਾ ਜੀ ਦਾਲ ਵਿੱਚ ਸੁੱਕੀ ਰੋਟੀ ਆਪਣੇ ਦੰਦਾਂ ਨਾਲ ਕਿਸੇ ਨਾ ਕਿਸੇ ਤਰ੍ਹਾਂ ਚਿੱਥ ਰਹੀ ਸੀ ਅਤੇ ਆਪਣੇ ਪੁਰਾਣੇ ਦਿਨਾਂ ਨੂੰ ਸੋਚ ਰਹੀ ਸੀ। ਜਦੋਂ ਦੂਸਰਾ ਬੇਟਾ ਹੋਇਆ ਸੀ ਤਾਂ ਲੋਕ ਉਸਦੇ ਪਤੀ ਕਿਸ਼ੋਰ ਨੂੰ ਕਹਿ ਰਹੇ ਸੀ, ਕਿਸ਼ੋਰ ਬਹੁਤ ਵਧਾਈ ਹੋਵੇ, ਤੁਸੀਂ ਤਾਂ ਛਿੱਕੇ ਤੇ ਛਿੱਕਾ ਮਾਰਿਆ। ਕਿਸ਼ੋਰ ਅਤੇ ਕਮਲਾ ਦੇਵੀ ਦਾ ਸੁਖੀ ਭਰਿਆ ਪਰਿਵਾਰ ਸੀ। ਪਹਿਲਾਂ ਉਹ ਖੇਤੀ ਕਰਦੇ ਸੀ, ਬਹੁਤ ਮਿਹਨਤ ਕਰਕੇ ਪੈਸਾ ਇਕੱਠਾ ਕੀਤਾ, ਫਿਰ ਨਾਲ ਦੇ ਸ਼ਹਿਰ ਵਿੱਚ ਹੀ ਆਪਣੇ ਲਈ ਮਕਾਨ ਬਣਾ ਲਿਆ ਅਤੇ ਇੱਕ ਕਰਿਆਨੇ ਦੀ ਦੁਕਾਨ ਖੋਲ੍ਹ ਲਈ, ਜਿਸ ਤੇ ਪਰਮਾਤਮਾ ਦੀ ਕਿਰਪਾ ਹੋਈ ਅਤੇ ਦੁਕਾਨ ਬਹੁਤ ਚੱਲਣ ਲੱਗੀ। ਪੈਸੇ ਦੀ ਕੋਈ ਕਮੀ ਨਹੀਂ ਸੀ, ਖੁਸ਼ੀਆਂ ਨਾਲ ਸਭ ਦਾ ਜੀਵਨ ਚੱਲ ਰਿਹਾ ਸੀ। ਫਿਰ ਕਰੀਬ 2 ਸਾਲ ਬਾਅਦ ਕਮਲਾ ਦੇਵੀ ਨੇ ਫਿਰ ਖੁਸ਼ਖਬਰੀ ਦਿੱਤੀ। ਕਿਸ਼ੋਰ ਖੁਸ਼ੀ ਨਾਲ ਫੁੱਲੇ ਨਹੀਂ ਸਮਾਏ ਸੀ। ਜਦੋਂ ਦਾਈ ਨੇ ਆ ਕੇ ਦੱਸਿਆ, ਕਿਸ਼ੋਰ ਜੀ ਦੇ ਘਰ ਲਕਸ਼ਮੀ ਆਈ ਹੈ, ਆਂਢ ਗੁਆਂਢ ਦੇ ਲੋਕ ਨਿਰਾਸ਼ ਮਨ ਨਾਲ ਬੋਲੇ, ਬੇਟਾ ਹੁੰਦਾ ਤਾਂ ਵਧੀਆ ਹੋਣਾ ਸੀ, ਕਿਉਂਕਿ ਬੇਟੇ ਜਿੰਨੇ ਹੁੰਦੇ ਹਨ ਘੱਟ ਹੀ ਲੱਗਦੇ ਹਨ। ਆਖਿਰ ਬੁਢਾਪੇ ਦਾ ਸਹਾਰਾ ਬੇਟਾ ਹੀ ਤਾਂ ਬਣਦਾ ਹੈ, ਬੇਟੀਆਂ ਦਾ ਕੀ ਹੈ, ਇਹ ਤਾਂ ਮਾਂ-ਬਾਪ ਦੇ ਲਈ ਬੋਝ ਬਣ ਜਾਂਦੀਆਂ ਜਾਂ ਫਿਰ ਬੇਗਾਨੇ ਘਰ ਜਾ ਕੇ ਵਾਰ-ਵਾਰ ਮੰਗਣ ਦੇ ਲਈ ਆਉਣਗੀਆਂ। ਕਿਸ਼ੋਰ ਬੋਲੇ, ਇਸ ਤਰ੍ਹਾਂ ਨਾ ਕਹੋ, ਪਰਮਾਤਮਾ ਨੇ ਸਾਨੂੰ ਸਭ ਨੂੰ ਬਣਾਇਆ ਹੈ, ਬੇਟਾ ਹੋਵੇ ਜਾਂ ਬੇਟੀ, ਮਾਂ-ਬਾਪ ਦੇ ਲਈ ਸਭ ਇੱਕ ਹੁੰਦੇ ਹਨ। ਉਹਨਾਂ ਦੇ ਲਈ ਵੀ ਮਾਂ-ਬਾਪ ਦੇ ਮਨ ਵਿੱਚ ਉਸ ਤਰ੍ਹਾਂ ਦੀਆਂ ਹੀ ਭਾਵਨਾਵਾਂ ਹੁੰਦੀਆਂ ਹਨ। ਸਮਾਂ ਹੌਲੀ-ਹੌਲੀ ਬੀਤਣ ਲੱਗਿਆ। ਵੱਡਾ ਬੇਟਾ ਪੰਕਜ ਨੇ ਕਾਲਜ ਵਿੱਚ ਪੜ੍ਹਾਈ ਖਤਮ ਕੀਤੀ। ਉਸ ਨੂੰ ਨੌਕਰੀ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਸ ਦੇ 2 ਸਾਲ ਬਾਅਦ ਦੀਪਕ ਨੇ ਪੜ੍ਹਾਈ ਪੂਰੀ ਖਤਮ ਕੀਤੀ। ਕੁਝ ਸਾਲ ਬਾਅਦ ਪੰਕਜ ਦਾ ਵਿਆਹ ਪਾਇਲ ਨਾਲ ਹੋ ਗਿਆ, ਜੋ ਇੱਕ ਪੈਸੇ ਵਾਲੇ ਘਰ ਦੀ ਲੜਕੀ ਸੀ ਅਤੇ ਦੀਪਕ ਦਾ ਵਿਆਹ ਉਸਨੇ ਆਪਣੀ ਪਸੰਦ ਦੀ ਲੜਕੀ ਕਾਜਲ ਨਾਲ ਕਰਾਇਆ।
ਸ਼ੁਰੂ-ਸ਼ੁਰੂ ਵਿੱਚ ਦੋਨੇ ਬਹੂਆਂ ਨੇ ਸੱਸ ਦੀ ਬੜੀ ਦੇਖਭਾਲ ਕੀਤੀ ਅਤੇ ਨਨਾਣ ਨਾਲ ਵੀ ਬਹੁਤ ਪ੍ਰੇਮ ਜਤਾਇਆ। ਸਮਾਂ ਬੀਤਿਆ। 2 ਸਾਲ ਬਾਅਦ ਕਿਸ਼ੋਰ ਨੇ ਆਪਣੀ ਬੇਟੀ ਮਮਤਾ ਦਾ ਵਿਆਹ ਇੱਕ ਸਧਾਰਨ ਜਿਹੇ ਪਰਿਵਾਰ ਵਿੱਚ ਕਰ ਦਿੱਤਾ। ਬੇਟੀ ਪਿਤਾ ਦੇ ਫੈਸਲੇ ਤੋਂ ਬਹੁਤ ਖੁਸ਼ ਸੀ। ਸਭ ਖੁਸ਼ ਰਹਿ ਰਹੇ ਸਨ। ਕਿਸ਼ੋਰ ਅਤੇ ਕਮਲਾ ਦੇਵੀ ਆਪਣੇ ਜੀਵਨ ਤੋਂ ਪੂਰਨ ਤੌਰ ਤੇ ਖੁਸ਼ ਸਨ, ਪਰੰਤੂ ਸੱਚ ਕਿਹਾ ਹੈ ਕਿਸੇ ਨੇ, ਆਪਣੀ ਖੁਸ਼ੀ ਨੂੰ ਆਪਣੇ ਤੋਂ ਹੀ ਨਜ਼ਰ ਲੱਗ ਜਾਂਦੀ ਹੈ। ਨਾ ਜਾਣੇ ਕੀ ਗੱਲ ਹੋਈ ਕਿ ਕਾਰੋਬਾਰ ਵਿੱਚ ਅਚਾਨਕ ਹੀ ਘਾਟਾ ਹੋਣ ਲੱਗਿਆ। ਕਿਸ਼ੋਰ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਿਰਕਾਰ ਉਸ ਘਾਟੇ ਦਾ ਕਾਰਨ ਕੀ ਹੈ ਅਤੇ ਫਿਰ ਗਲਤੀ ਹੋਈ ਕਿੱਥੇ, ਕਿਉਂਕਿ ਇੰਨੇ ਸਾਲਾਂ ਵਿੱਚ ਤਾਂ ਕਦੇ ਇੰਨਾ ਘਾਟਾ ਨਹੀਂ ਹੋਇਆ। ਹਰ ਰੋਜ਼ ਘਰੇ ਆ ਕੇ ਉਸਨੇ ਆਪਣੀ ਪਤਨੀ ਨਾਲ ਆਪਣੀ ਪਰੇਸ਼ਾਨੀ ਸਾਂਝੀ ਕੀਤੀ। ਕਮਲਾ ਦੇਵੀ ਬੋਲੀ, ਇੱਕ ਵਾਰ ਜਾਂਚ ਪੜਤਾਲ ਕਰੋ, ਉਹੀ ਖਾਤੇ ਨੂੰ ਦੇਖੋ, ਸਭ ਪਤਾ ਚੱਲ ਜਾਏਗਾ। ਇੰਨੇ ਲੋਕ ਤੁਹਾਡੇ ਅੰਡਰ ਕੰਮ ਕਰਦੇ ਹਨ, ਹੋ ਸਕਦਾ ਕਿਸੇ ਨੂੰ ਲਾਲਚ ਹੋ ਗਿਆ ਹੋਵੇ। ਉਸ ਨੂੰ ਪਤਨੀ ਦਾ ਦੱਸਿਆ ਤਰੀਕਾ ਪਸੰਦ ਆਇਆ। ਅਗਲੇ ਦਿਨ ਹੀ ਜਾ ਕੇ ਉਸਨੇ ਜਾਂਚ ਪੜਤਾਲ ਕੀਤੀ ਤਾਂ ਦੇਖਿਆ ਦੂਸਰੇ ਦਗਾਬਾਜ਼ੀ ਕੀ ਕਰਾਂਗੇ, ਇੱਥੇ ਤਾਂ ਆਪਣੇ ਹੀ ਬੇਟੇ ਆਪਣੇ ਕਾਰੋਬਾਰ ਵਿੱਚ ਕੁੰਡੀ ਲਗਾ ਰਹੇ ਸਨ। ਦੋਨੇ ਭਰਾਵਾਂ ਨੂੰ ਲੱਗਿਆ ਜੇਕਰ ਇਹ ਕਾਰੋਬਾਰ ਦੇ ਪੈਸੇ ਨੂੰ ਆਪਣੇ ਉੱਪਰ ਵੀ ਖਰਚ ਕਰ ਲਵਾਂਗੇ ਤਾਂ ਪਿਤਾ ਨੂੰ ਕੀ ਪਤਾ ਚੱਲਣਾ, ਕਿਉਂਕਿ ਪਿਤਾ ਤਾਂ ਆਪਣੇ ਬੱਚਿਆਂ ਤੇ ਬਹੁਤ ਭਰੋਸਾ ਕਰਦੇ ਹਨ, ਆਪਣੇ ਬੇਟੇ ਹੀ ਉਸ ਦੇ ਨਾਲ ਧੋਖਾ ਕਰਨਗੇ। ਇਹ ਗੱਲ ਅੰਦਰ ਹੀ ਅੰਦਰ ਉਸ ਨੂੰ ਖਾਈ ਜਾ ਰਹੀ ਸੀ ਅਤੇ ਇੱਕ ਦਿਨ ਅਚਾਨਕ ਉਸ ਦੀ ਮੌਤ ਹੋ ਗਈ। ਕਮਲਾ ਦੇਵੀ ਨੂੰ ਸਮਝ ਨਹੀਂ ਆਇਆ ਕਿ ਆਖਿਰ ਅਚਾਨਕ ਕਿਸ਼ੋਰ ਨੂੰ ਕੀ ਹੋਇਆ ਹੈ, ਕਿਉਂਕਿ ਉਹ ਬਹੁਤ ਖੁਸ਼ ਮਿਜ਼ਾਜ ਇਨਸਾਨ ਸਨ, ਪਰ ਉਸ ਦੀ ਤਾਂ ਦੁਨੀਆ ਹੀ ਲੁੱਟੀ ਗਈ। ਕਈ ਮਹੀਨਿਆਂ ਤੱਕ ਤਾਂ ਕਮਲਾ ਦੇਵੀ ਇੱਕ ਕਮਰੇ ਵਿੱਚ ਹੀ ਬੰਦ ਰਹਿੰਦੀ ਸੀ। ਮਨ ਨੂੰ ਇੰਨਾ ਸਦਮਾ ਪਹੁੰਚਿਆ ਸੀ। ਦੋਨੋਂ ਭਰਾਵਾਂ ਨੇ ਕਾਰੋਬਾਰ ਨੂੰ ਲੈ ਕੇ ਝਗੜਾ ਸ਼ੁਰੂ ਕੀਤਾ। ਪਿਤਾ ਦੇ ਰਹਿੰਦੇ ਜੋ ਅੱਜ ਤੱਕ ਦੋਨੋਂ ਭਰਾ ਮੂੰਹ ਨਹੀਂ ਸੀ ਖੋਲਦੇ, ਅੱਜ ਮਾਂ ਦੇ ਸਾਹਮਣੇ ਇੱਕ ਦੂਸਰੇ ਤੋਂ ਵੱਧ ਕੇ ਬੋਲਣ ਲੱਗੇ। ਦੇਖਦੇ ਹੀ ਦੇਖਦੇ 2 ਸਾਲ ਬੀਤ ਗਏ। ਫਿਰ ਦੋਨੋਂ ਭਰਾਵਾਂ ਨੇ ਬਟਵਾਰੇ ਦਾ ਸੋਚਿਆ ਅਤੇ ਆਪਣੀ ਮਾਂ ਦੇ ਸਾਹਮਣੇ ਆਪਣੀ ਗੱਲ ਕਹੀ, ਪਰ ਕਮਲਾ ਦੇਵੀ ਇਸ ਪੱਖ ਵਿੱਚ ਨਹੀਂ ਸੀ। ਮਮਤਾ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ, ਉਸਨੇ ਦੋਨੇ ਭਰਾਵਾਂ ਨਾਲ ਬਹੁਤ ਅਨੁਰੋਧ ਕੀਤਾ, ਪਰ ਕਿਸੇ ਨੇ ਉਸ ਦੀ ਨਾ ਸੁਣੀ। ਦੇਖਦੇ ਹੀ ਦੇਖਦੇ ਕਾਰੋਬਾਰ ਦੇ 2 ਹਿੱਸੇ ਹੋ ਗਏ। ਬਹੂਆਂ ਨੇ ਰਸੋਈ ਦੇ ਵੀ 2 ਹਿੱਸੇ ਕਰ ਦਿੱਤੇ। ਹੁਣ ਇੱਕ ਸਵਾਲ ਮਕਾਨ ਦਾ, ਤਾਂ ਮਕਾਨ ਦੇ ਵਿੱਚ ਵੀ ਉਹਨਾਂ ਨੇ ਇੱਕ ਵੱਡੀ ਜਿਹੀ ਦੀਵਾਰ ਖੜੀ ਕਰ ਦਿੱਤੀ। ਇੱਕ ਭਰਿਆ ਪੂਰਾ ਪਰਿਵਾਰ 2 ਹਿੱਸਿਆਂ ਵਿੱਚ ਵੰਡਿਆ ਗਿਆ, ਪਰ ਕਿਸੇ ਨੇ ਇਹ ਨਹੀਂ ਸੋਚਿਆ ਕਿ ਕਮਲਾ ਦੇਵੀ ਦੇ ਦਿਲ ਦੇ ਕਿੰਨੇ ਟੁਕੜੇ ਹੋਏ। ਹੁਣ ਆਇਆ ਸਵਾਲ ਕਮਲਾ ਦੇਵੀ ਦਾ, ਜੋ ਦੋਨੋਂ ਬੇਟਿਆਂ ਨੇ ਉਸ ਤੇ ਨਿਰਣਾ ਛੱਡਿਆ ਕਿ ਉਹ ਕਿਸ ਦੇ ਨਾਲ ਰਹਿਣਾ ਚਾਹੁੰਦੀ ਹੈ। ਕਮਲਾ ਦੇਵੀ ਨੇ ਵੱਡੇ ਬੇਟੇ ਨਾਲ ਰਹਿਣ ਦੀ ਸਹਿਮਤੀ ਜਤਾਈ। ਵੱਡੀ ਬਹੂ ਨੇ ਖੁਸ਼ੀ-ਖੁਸ਼ੀ ਕਮਲਾ ਦੇਵੀ ਜੀ ਦਾ ਸਵਾਗਤ ਕੀਤਾ, ਕਿਉਂਕਿ ਕਮਲਾ ਦੇਵੀ ਉਸ ਸਮੇਂ ਰਸੋਈ ਦਾ ਸਾਰਾ ਕੰਮ ਕਰ ਰਹੀ ਸੀ। ਘਰ ਦੀ ਪਰੇਸ਼ਾਨੀ ਅਤੇ ਜੀਵਨ ਸਾਥੀ ਦੇ ਜਾਣ ਦੇ ਦੁੱਖ ਨਾਲ ਉਹ ਕੋਈ ਵੀ ਕੰਮ ਕਰਨ ਵਿੱਚ ਅਸਮਰੱਥ ਹੋਣ ਲੱਗੀ। ਸਮਾਂ ਬੀਤਦਾ ਗਿਆ, ਮਾਂ ਦੇ ਚਿਹਰੇ ਅਤੇ ਸਰੀਰ ਤੇ ਬੁਢਾਪੇ ਨੇ ਆਪਣਾ ਡੇਰਾ ਲਾ ਲਿਆ।
ਹੌਲੀ-ਹੌਲੀ ਉਹ ਹੋਰ ਵੀ ਉਪੇਕਸ਼ਿਤ ਹੁੰਦੀ ਗਈ। ਪਹਿਲਾਂ ਤਾਂ ਸਾਰੇ ਹਾਲ-ਚਾਲ ਪੁੱਛਦੇ ਸਨ, ਪਰ ਹੁਣ ਤਾਂ ਕੋਈ ਉਸਦੇ ਵੱਲ ਦੇਖਦਾ ਤੱਕ ਨਹੀਂ। ਇੱਥੋਂ ਤੱਕ ਕਿ ਅਮਿਤਾ ਨੂੰ ਹੁਣ ਉਹੀ ਸੱਸ ਬੋਝ ਲੱਗਣ ਲੱਗੀ ਸੀ। ਦੋਨੇ ਬਹੂਆਂ ਵਿੱਚ ਹੁਣ ਕਮਲਾ ਜੀ ਨੂੰ ਲੈ ਕੇ ਝਗੜਾ ਹੋਣ ਲੱਗਿਆ ਕਿ ਹਰ ਚੀਜ਼ ਦਾ ਤਾਂ ਬਟਵਾਰਾ ਹੋ ਗਿਆ, ਪਰ ਕਮਲਾ ਜੀ ਦਾ ਬਟਵਾਰਾ ਕਿਵੇਂ ਹੋਵੇਗਾ, ਕਿਉਂਕਿ ਕੋਈ ਉਸ ਨੂੰ ਆਪਣੇ ਨਾਲ ਰੱਖਣ ਲਈ ਤਿਆਰ ਨਹੀਂ ਸੀ। ਇੱਕ ਦਿਨ ਕਮਲਾ ਜੀ ਕਿਸ਼ੋਰ ਦੀ ਤਸਵੀਰ ਨੂੰ ਦੇਖ ਕੇ ਕਹਿੰਦੀ, ਤੁਸੀਂ ਮੈਨੂੰ ਛੱਡ ਕੇ ਕਿਉਂ ਚਲੇ ਗਏ? ਨਾ ਜਾਣੇ ਕਿੰਨੇ ਦੁੱਖ ਮਿਲਣੇ ਅਜੇ ਬਾਕੀ ਹਨ। ਜਿਨ੍ਹਾਂ ਬੱਚਿਆਂ ਨੂੰ 9 ਮਹੀਨੇ ਕੁੱਖ ਵਿੱਚ ਪਾਲਿਆ, ਉਹਨਾਂ ਦੀ ਜ਼ਰੂਰਤ ਨੂੰ ਪੂਰਾ ਕੀਤਾ, ਅੱਜ ਉਹੀ ਮੈਨੂੰ ਆਪਣੇ ਨਾਲ ਰੱਖਣਾ ਨਹੀਂ ਚਾਹੁੰਦੇ। ਵਿਚਾਰੀ ਖੂਨ ਦੇ ਹੰਝੂ ਰੋ ਰਹੀ ਸੀ। ਬੜੀ ਮੁਸ਼ਕਿਲ ਨਾਲ ਦੋਨੇ ਭਰਾਵਾਂ ਨੇ ਇਹ ਤੈਅ ਕੀਤਾ ਕਿ ਮਾਂ ਦੇ ਖਾਣੇ ਦੀ ਅਵਸਥਾ ਇੱਕ ਮਹੀਨੇ ਅਮਿਤਾ ਤੇ ਦੂਸਰੇ ਮਹੀਨੇ ਕਾਜਲ ਸੰਭਾਲੇਗੀ। ਅਜੇ ਤੱਕ ਉਹ ਅਮਿਤਾ ਦੇ ਕੋਲ ਰਹਿ ਰਹੀ ਸੀ ਤੇ ਹੁਣ ਕਾਜਲ ਦੇ ਕੋਲ ਉਸ ਨੂੰ ਪਹੁੰਚਾਇਆ ਗਿਆ। ਵਿਚਾਰੀ ਕਮਲਾ ਦੇਵੀ ਆਪਣੀ ਉਪੇਕਸ਼ਾ ਨੂੰ ਮਨ ਵਿੱਚ ਰੱਖ ਕੇ ਘਰ ਦੇ ਉਸ ਕੋਨੇ ਵਿੱਚ ਪਈ ਰਹਿੰਦੀ ਸੀ। ਆਪਣੀ ਟੇਢੀ ਮੇਢੀ ਥਾਲੀ ਨੂੰ ਲੈ ਕੇ ਤਿੰਨੇ ਟਾਈਮ ਦਰਵਾਜ਼ੇ ਵੱਲ ਦੇਖਦੀ ਰਹਿੰਦੀ ਕਿ ਹੁਣ ਕੁਝ ਖਾਣ ਲਈ ਮਿਲੇਗਾ ਤਾਂ ਇਸ ਪੇਟ ਦੀ ਅੱਗ ਨੂੰ ਸ਼ਾਂਤ ਕਰਾਂ। ਇਹੀ ਸਭ ਸੋਚ ਕੇ ਇੱਕ ਦਿਨ ਕਮਲਾ ਦੇਵੀ ਦਰਵਾਜ਼ੇ ਦੇ ਵੱਲ ਨਿਹਾਰ ਰਹੀ ਸੀ ਤਾਂ ਦਰਵਾਜ਼ੇ ਦੇ ਵੱਲ ਤੋਂ ਕਿਸੇ ਦੇ ਆਉਣ ਦੀ ਆਹਟ ਮਹਿਸੂਸ ਹੋਈ। ਜਦੋਂ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਚਮਕ ਵਧ ਗਈ। ਸਾਹਮਣੇ ਤੋਂ ਮਮਤਾ ਆਈ ਅਤੇ ਮਾਂ ਦੀ ਹਾਲਤ ਦੇਖ ਕੇ ਆਪਣੇ ਹੰਝੂ ਨਾ ਰੋਕ ਸਕੀ ਅਤੇ ਬੋਲੀ, ਮਾਂ, ਕਦੋਂ ਤੋਂ ਕਹਿ ਰਹੀ ਹਾਂ ਮੇਰੇ ਨਾਲ ਚੱਲੋ, ਘੱਟੋ ਘੱਟ ਉੱਥੇ ਦੋ ਵਕਤ ਦਾ ਖਾਣਾ ਤਾਂ ਮਿਲੇਗਾ। ਤੂੰ ਜਾਣਦੀ ਹੈ ਮੈਂ ਇੱਥੇ ਰਹਿ ਕੇ ਤੁਹਾਡੀ ਸੇਵਾ ਨਹੀਂ ਕਰ ਸਕਦੀ, ਕਿਉਂਕਿ ਇੱਥੇ ਮੈਨੂੰ ਕੋਈ ਪਾਣੀ ਦੇ ਲਈ ਵੀ ਨਹੀਂ ਪੁੱਛੇਗਾ ਅਤੇ ਫਿਰ ਮੈਂ ਆਪਣੇ ਬੱਚੇ ਅਤੇ ਆਪਣੇ ਪਰਿਵਾਰ ਨੂੰ ਛੱਡ ਕੇ ਇੱਥੇ ਕਿੰਨੇ ਦਿਨ ਰਹਿ ਸਕਦੀ ਹਾਂ। ਕਮਲਾ ਦੇਵੀ ਆਪਣੇ ਅਸੂਲਾਂ ਦੇ ਖਿਲਾਫ ਨਹੀਂ ਜਾ ਸਕਦੀ ਸੀ, ਇਸ ਲਈ ਬੇਟੀ ਦੇ ਨਾਲ ਨਹੀਂ ਗਈ। ਬੇਟੀ ਘੰਟੇ ਦੋ ਘੰਟੇ ਮਾਂ ਦੇ ਕੋਲ ਬੈਠੀ ਕੁਝ ਖਾਣ ਪੀਣ ਦੇ ਲਈ ਉਸ ਨੂੰ ਦੇ ਦਿੰਦੀ ਅਤੇ ਫਿਰ ਵਾਪਸ ਆਪਣੇ ਘਰ ਚਲੀ ਜਾਂਦੀ। ਇੱਕ ਦਿਨ ਘਰ ਦੇ ਅੰਦਰ ਤੋਂ ਖਾਣ ਦੀ ਖੁਸ਼ਬੂ ਵਧੀਆ ਆ ਰਹੀ ਸੀ। ਕਮਲਾ ਦੇਵੀ ਉਮੀਦ ਲਗਾਈ ਬੈਠੀ ਸੀ ਤਾਂ ਉਸ ਦੀ ਥਾਲੀ ਵਿੱਚ ਛੋਟੀ ਬਹੂ ਨੇ ਖਿਚੜੀ ਪਾ ਦਿੱਤੀ ਅਤੇ ਬੋਲੀ, ਮੇਰੀਆਂ ਕੁਝ ਸਹੇਲੀਆਂ ਆਉਣ ਵਾਲੀਆਂ ਹਨ, ਚੁੱਪਚਾਪ ਰਹਿਣਾ, ਦਰਵਾਜ਼ੇ ਤੇ ਨਾ ਆਉਣਾ। ਇੰਨਾ ਕਹਿ ਕੇ ਉਹ ਜਾਣ ਲੱਗੀ। ਕਮਲਾ ਜੀ ਨੇ ਦੇਖਿਆ ਥਾਲੀ ਵਿੱਚ ਰੋਟੀ ਤਾਂ ਹੈ, ਪਰ ਪਾਣੀ ਤਾਂ ਬਹੂ ਨੇ ਦਿੱਤਾ ਹੀ ਨਹੀਂ। ਜਦੋਂ ਤੱਕ ਉਹ ਕੁਛ ਕਹਿੰਦੀ, ਕਾਜਲ ਨੇ ਜ਼ੋਰ ਦੀ ਦਰਵਾਜ਼ਾ ਬੰਦ ਕਰ ਲਿਆ। ਥੋੜ੍ਹੀ ਦੇਰ ਬਾਅਦ ਕਮਲਾ ਦੇਵੀ ਰਸੋਈ ਦੀ ਖਿੜਕੀ ਦੇ ਕੋਲ ਜਾ ਕੇ ਬਹੂ ਨੂੰ ਹੌਲੀ ਜਿਹੀ ਆਵਾਜ਼ ਲਗਾਉਣ ਲੱਗੀ। ਜਿਵੇਂ ਹੀ ਕਾਜਲ ਦੀ ਨਜ਼ਰ ਉਸ ਤੇ ਪਈ, ਉਹ ਗੁੱਸੇ ਵਿੱਚ ਬੋਲੀ, ਜਿਉਣਾ ਹਰਾਮ ਕਰ ਰੱਖਿਆ ਹੈ, ਹੁਣ ਕੀ ਚਾਹੀਦਾ? ਉਸਨੇ ਗਲਾਸ ਦਿਖਾਇਆ ਤਾਂ ਉਹ ਬੋਲੀ, ਥੋੜ੍ਹੀ ਦੇਰ ਪਾਣੀ ਪੀਤੇ ਬਿਨਾਂ ਨਹੀਂ ਰਹੇਂਗੀ ਤਾਂ ਮਰ ਨਹੀਂ ਜਾਏਂਗੀ। ਫਿਰ ਉਸਨੇ ਖਿੜਕੀ ਤੋਂ ਇੱਕ ਮੱਗ ਨਾਲ ਉਸਦਾ ਗਿਲਾਸ ਪਾਣੀ ਨਾਲ ਭਰ ਦਿੱਤਾ, ਜਿਵੇਂ ਕਿਸੇ ਅਛੂਤ ਨੂੰ ਪਾਣੀ ਦੇ ਰਹੀ ਹੋਵੇ। ਲੋਕ ਕਹਿੰਦੇ ਹਨ, ਜਿਵੇਂ ਵਧੀਆ ਵਕਤ ਨਿਕਲਦਾ ਹੈ, ਬੁਰਾ ਵਕਤ ਵੀ ਕੱਟ ਜਾਂਦਾ ਹੈ। ਪਰ ਕਮਲਾ ਦੇਵੀ ਦੇ ਜੀਵਨ ਵਿੱਚ ਬੁਰਾ ਵਕਤ ਬੀਤ ਹੀ ਨਹੀਂ ਰਿਹਾ ਸੀ। ਸਮਾਂ ਬੀਤਿਆ। ਇੱਕ ਦਿਨ ਕਮਲਾ ਦੇਵੀ ਨੂੰ ਭੁੱਖ ਲੱਗ ਰਹੀ ਸੀ।
ਪਰ ਡਰ ਦੇ ਮਾਰੇ ਦਰਵਾਜ਼ੇ ਤੇ ਵੀ ਨਹੀਂ ਜਾ ਸਕਦੀ ਸੀ। ਫਿਰ ਆਪਣੀ ਸੋਟੀ ਨੂੰ ਲੈ ਕੇ ਕਿਸੇ ਤਰ੍ਹਾਂ ਕੋਠੜੀ ਤੋਂ ਨਿਕਲ ਕੇ ਬਾਹਰ ਆਈ। ਬਹੂ, ਸੂਰਜ ਸਿਰ ਤੇ ਚੜ੍ਹ ਗਿਆ ਹੈ, ਕੁਝ ਖਾਣ ਨੂੰ ਦੇ ਦਿਓ। ਤਾਂ ਉਸਨੇ ਦੇਖਿਆ ਕਿ ਬੇਟਾ ਕਮਰੇ ਤੋਂ ਬਾਹਰ ਨਿਕਲ ਰਿਹਾ ਸੀ। ਕਮਲਾ ਦੇਵੀ ਦੇ ਚਿਹਰੇ ਤੇ ਚਮਕ ਆ ਗਈ ਤੇ ਬੋਲੀ, ਬੇਟਾ ਦੀਪਕ, ਅੱਜ ਤੁਸੀਂ ਮੇਰੇ ਲਈ ਖਾਣਾ ਲੈ ਕੇ ਆਏ ਹੋ, ਪਰ ਇਹ ਕੀ, ਤੂੰ ਤਾਂ ਸਮਾਨ ਦੇ ਨਾਲ ਕਿਤੇ ਜਾ ਰਿਹਾ ਹਾਂ। ਬੇਟਾ ਬੋਲਿਆ, ਹਾਂ ਮਾਂ, ਬੱਚਿਆਂ ਨੂੰ ਸਕੂਲ ਵਿੱਚ ਛੁੱਟੀ ਹੈ ਤਾਂ ਮੈਂ ਵੀ ਦਫ਼ਤਰ ਤੋਂ ਛੁੱਟੀ ਲੈ ਲਈ। ਹੁਣ ਤੁਹਾਡੀ ਬਹੂ ਨੂੰ ਕਿਤੇ ਲਿਜਾ ਨਹੀਂ ਪਾਉਂਦਾ, ਪੂਰੇ ਦਿਨ ਘਰ ਵਿੱਚ ਬੈਠੀ ਰਹਿੰਦੀ ਹੈ ਵਿਚਾਰੀ। ਅਸੀਂ ਕੁਝ ਦਿਨਾਂ ਦੇ ਲਈ ਬਾਹਰ ਜਾ ਰਹੇ ਹਾਂ। ਕਮਲਾ ਦੇਵੀ ਬੋਲੀ, ਜੇਕਰ ਤੁਸੀਂ ਚਲੇ ਜਾਓਗੇ ਤਾਂ ਮੈਨੂੰ ਰੋਟੀ ਖਾਣ ਦੇ ਲਈ ਕੌਣ ਦੇਵੇਗਾ? ਕੀ ਆਪਣੀ ਮਾਂ ਨੂੰ ਮਰਨ ਦੇ ਲਈ ਛੱਡ ਕੇ ਚਲੇ ਜਾਓਗੇ? ਤਾਂ ਕਾਜਲ ਬੋਲੀ, ਮਾਂ ਜੀ, ਅਜੇ ਤੁਸੀਂ ਮਰਨ ਵਾਲੇ ਨਹੀਂ ਹੋ, ਵੈਸੇ ਵੀ ਅੱਜ ਮਹੀਨੇ ਦੀ ਆਖਰੀ ਤਰੀਕ ਹੈ, ਕੱਲ੍ਹ ਤੋਂ ਤੁਹਾਡੀ ਜ਼ਿੰਮੇਵਾਰੀ ਭਾਬੀ ਦੀ ਹੈ। ਲਓ ਚਾਰ ਰੋਟੀਆਂ ਅਤੇ ਦਾਲ ਜਲਦੀ ਜਲਦੀ ਖਾ ਲਓ, ਕੱਲ੍ਹ ਦੀ ਦਾਲ ਹੈ, ਕਿਤੇ ਖਰਾਬ ਨਾ ਹੋ ਜਾਵੇ, ਸੁਬਾਹ ਭਾਬੀ ਤੁਹਾਨੂੰ ਲੈ ਜਾਏਗੀ, ਸਾਡੇ ਪਿੱਛੋਂ ਘਰ ਦਾ ਧਿਆਨ ਰੱਖਣਾ। ਇੰਨਾ ਕਹਿ ਕੇ ਸਾਰੇ ਨਿਕਲ ਗਏ। ਵਿਚਾਰੀ ਕਮਲਾ ਦੇਵੀ ਦੇਖਦੀ ਰਹੀ। ਉਸ ਨੂੰ ਬਹੁਤ ਭੁੱਖ ਲੱਗੀ ਸੀ ਤਾਂ ਉਸਨੇ ਸੋਚਿਆ ਪਹਿਲਾਂ ਖਾਣਾ ਖਾ ਲੈਂਦੀ ਹਾਂ। ਜਿਵੇਂ ਹੀ ਉਸਨੇ ਦਾਲ ਮੂੰਹ ਵਿੱਚ ਪਾਈ, ਦਾਲ ਖੱਟੀ ਹੋ ਚੁੱਕੀ ਸੀ, ਫਿਰ ਵੀ ਵਿਚਾਰੀ ਨੇ ਕਿਸੇ ਤਰ੍ਹਾਂ ਉਸਨੂੰ ਖਾ ਲਿਆ। ਫਿਰ ਦੋ ਰੋਟੀਆਂ ਬਚਾ ਕੇ ਰੱਖ ਲਈਆਂ ਕਿ ਰਾਤ ਵਿੱਚ ਘੱਟ ਤੋਂ ਘੱਟ ਪਾਣੀ ਵਿੱਚ ਡੁਬੋ ਕੇ ਤਾਂ ਖਾ ਲਊਂਗੀ, ਕਿਉਂਕਿ ਪੇਟ ਦੀ ਅੱਗ ਤਾਂ ਪਰਿਸਥਿਤੀ ਸਮਝਦੀ ਹੀ ਨਹੀਂ। ਅਗਲੇ ਦਿਨ ਉਹ ਬਹੁਤ ਦੇਰ ਤੱਕ ਪਾਇਲ ਦਾ ਇੰਤਜ਼ਾਰ ਕਰਦੀ ਰਹੀ, ਪਰ ਕੋਈ ਨਹੀਂ ਆ ਰਿਹਾ ਸੀ। ਇੱਕ ਵਾਰ ਉਸਨੇ ਸੋਚਿਆ ਕਿ ਖੁਦ ਹੀ ਚਲੀ ਜਾਵਾਂ, ਪਰ ਉਸਨੂੰ ਲੱਗਿਆ ਕਿਤੇ ਉਸਦਾ ਆਪਣੇ ਆਪ ਜਾਣਾ ਬਹੂ ਨੂੰ ਨਾਰਾਜ਼ ਨਾ ਕਰ ਦੇਵੇ। ਬੈਠੇ ਬੈਠੇ ਵਿਚਾਰੀ ਦੀ ਅੱਖ ਲੱਗ ਗਈ ਤਾਂ ਕਿਸੇ ਨੇ ਹੱਥ ਦੇ ਇਸ਼ਾਰੇ ਨਾਲ ਉਸਨੂੰ ਜਗਾਇਆ, ਮਾਂ ਚਲੋ, ਮੈਂ ਤੁਹਾਨੂੰ ਲੈਣ ਆਇਆ ਹਾਂ। ਕਮਲਾ ਦੇਵੀ ਨੇ ਦੇਖਿਆ ਕਿ ਪੰਕਜ ਆਇਆ ਹੈ। ਉਹ ਬੋਲੀ, ਬੇਟਾ, ਕਦੋਂ ਤੋਂ ਰਾਹ ਦੇਖ ਰਹੀ ਸੀ, ਬਹੁਤ ਜ਼ੋਰ ਦੀ ਭੁੱਖ ਲੱਗੀ ਹੈ, ਚਲੋ ਮੈਨੂੰ ਲੈ ਚਲੋ। ਉਸਨੇ ਇੱਕ ਛੋਟਾ ਜਿਹਾ ਬਕਸਾ ਅਤੇ ਪਤੀ ਦੀ ਤਸਵੀਰ ਚੱਕੀ ਅਤੇ ਬੇਟੇ ਦੇ ਨਾਲ ਚੱਲ ਪਈ। ਬੇਟੇ ਵਿੱਚ ਇੰਨੀ ਵੀ ਇਨਸਾਨੀਅਤ ਨਹੀਂ ਸੀ ਕਿ ਮਾਂ ਦਾ ਹੱਥ ਫੜ ਲੈਂਦਾ। ਵਿਚਾਰੀ ਇੱਕ ਹੱਥ ਵਿੱਚ ਉਸਨੇ ਛੋਟੇ ਜਿਹੇ ਬਕਸੇ ਨੂੰ ਤੇ ਦੂਸਰੇ ਹੱਥ ਵਿੱਚ ਆਪਣੀ ਸੋਟੀ ਫੜਦੀ ਹੋਈ ਚੱਲ ਪਈ। ਜਦੋਂ ਉੱਥੇ ਪਹੁੰਚੀ ਤਾਂ ਦੇਖਿਆ ਕਿ ਜਿਸ ਕਮਰੇ ਵਿੱਚ ਉਹ ਅੱਜ ਤੱਕ ਰਹਿੰਦੀ ਸੀ, ਉੱਥੇ ਨਾ ਲੈ ਕੇ ਬੇਟਾ ਉਸਨੂੰ ਪਿੱਛੇ ਬਰਾਂਡੇ ਵਿੱਚ ਲੈ ਗਿਆ। ਇੱਕ ਛੋਟੀ ਜਿਹੀ ਖਾਟ ਤੇ ਬਿਠਾਇਆ ਅਤੇ ਬੋਲਿਆ, ਮਾਂ, ਇਸ ਬਕਸੇ ਵਿੱਚ ਕੀ ਰੱਖਿਆ? ਜਦੋਂ ਵੀ ਆਉਂਦੀ ਆਂ ਲੈ ਕੇ ਆਉਂਦੀ ਆਂ ਤੇ ਜਦੋਂ ਵੀ ਜਾਂਦੀ ਆਂ ਨਾਲ ਲੈ ਕੇ ਜਾਂਦੀ ਆਂ। ਕਮਲਾ ਦੇਵੀ ਨੇ ਪਹਿਲਾਂ ਇੱਧਰ ਉੱਧਰ ਦੇਖਿਆ, ਫਿਰ ਸੋਚਿਆ ਚਲੋ ਇੱਥੇ ਖਾਣਾ ਤਾਂ ਮਿਲ ਹੀ ਜਾਏਗਾ। ਬੇਟੇ ਨੇ ਫਿਰ ਤੋਂ ਉਹੀ ਸਵਾਲ ਕੀਤਾ। ਕਮਲਾ ਦੇਵੀ ਉਸ ਬਕਸੇ ਨੂੰ ਆਪਣੇ ਪਿੱਛੇ ਕਰਦੀ ਹੋਈ ਬੋਲੀ, ਕੁਝ ਨਹੀਂ, ਇਸ ਵਿੱਚ ਕੁਝ ਨਹੀਂ ਹੈ। ਪੰਕਜ ਜਗਿਆਸਾ ਭਰੀ ਨਜ਼ਰ ਨਾਲ ਉਸ ਬਕਸੇ ਨੂੰ ਦੇਖਦੇ ਹੋਏ ਉੱਥੋਂ ਆਪਣੀ ਪਤਨੀ ਦੇ ਕੋਲ ਚਲਾ ਗਿਆ।
ਅਤੇ ਸਾਰੀ ਗੱਲ ਦੱਸੀ। ਅਮਿਤਾ ਰੋਟੀ ਦਾਲ ਦੇ ਨਾਲ ਅੱਜ ਥੋੜ੍ਹੀ ਸਬਜ਼ੀ ਵੀ ਲੈ ਕੇ ਆਈ, ਜਿਸ ਨੂੰ ਦੇਖ ਕੇ ਕਮਲਾ ਜੀ ਨੂੰ ਬਹੁਤ ਵਧੀਆ ਲੱਗਿਆ। ਉਹ ਸੋਚ ਰਹੀ ਸੀ ਕਿ ਮਹੀਨਿਆਂ ਬਾਅਦ ਸਬਜ਼ੀ ਦਾ ਸਵਾਦ ਨਾ ਜਾਣੇ ਕਿਵੇਂ ਹੋਵੇਗਾ। ਜਿਵੇਂ ਹੀ ਉਸਨੇ ਅੱਗੇ ਹੱਥ ਵਧਾਇਆ, ਬਹੂ ਨੇ ਥਾਲੀ ਪਿੱਛੇ ਕੀਤੀ ਅਤੇ ਬੋਲੀ, ਮਾਂ ਜੀ, ਉਸ ਬਕਸੇ ਵਿੱਚ ਕੀ ਹੈ? ਕਮਲਾ ਦੇਵੀ ਬੋਲੀ, ਕੁਝ ਨਹੀਂ ਬਹੂ, ਇਸ ਵਿੱਚ ਕੁਝ ਨਹੀਂ ਹੈ, ਮੈਨੂੰ ਖਾਣਾ ਦੇ ਦਿਓ ਬਹੂ, ਬਹੁਤ ਭੁੱਖ ਲੱਗੀ ਹੈ। ਅਮਿਤਾ ਬੋਲੀ, ਹਾਂ ਹਾਂ ਮਾਂ ਜੀ, ਇਹ ਖਾਣਾ ਤੁਹਾਡੇ ਲਈ ਹੀ ਲੈ ਕੇ ਆਈ ਹਾਂ। ਤੁਹਾਡਾ ਬੇਟਾ ਕਹਿ ਗਿਆ ਹੈ ਮਾਂ ਜੀ ਨੂੰ ਵਧੀਆ ਖਾਣਾ ਖਵਾ ਦਿਓ ਅਤੇ ਦੁਪਹਿਰ ਵਿੱਚ ਦਾਲ, ਚਾਵਲ, ਸਬਜ਼ੀ ਅਤੇ ਪਾਪੜ ਸਭ ਮਾਂ ਦੇ ਲਈ ਬਣਾਓ। ਜਿਵੇਂ ਜਿਵੇਂ ਬਹੂ ਵਿਅੰਜਨ ਦੱਸ ਰਹੀ ਸੀ, ਕਮਲਾ ਜੀ ਦੇ ਮੂੰਹ ਵਿੱਚ ਪਾਣੀ ਟੱਪ ਰਿਹਾ ਸੀ। ਤਾਂ ਦੱਸੋ ਨਾ ਮਾਂ ਜੀ, ਇਸ ਬਕਸੇ ਵਿੱਚ ਕੀ ਹੈ? ਕਮਲਾ ਦੇਵੀ ਨੇ ਥਾਲੀ ਨੂੰ ਫੜਿਆ ਅਤੇ ਜਲਦੀ ਜਲਦੀ ਖਾਣ ਲੱਗੀ। ਖਾਂਦੇ ਹੋਏ ਬੋਲੀ, ਕੁਝ ਨਹੀਂ ਹੈ ਬਹੂ, ਮੈਨੂੰ ਖਾਣਾ ਦੇ ਜਾਓ, ਤੁਸੀਂ ਆਰਾਮ ਕਰੋ। ਅਮਿਤਾ ਤਿਰਛੀ ਨਜ਼ਰਾਂ ਨਾਲ ਉਸ ਨੂੰ ਦੇਖਦੇ ਹੋਏ ਅੰਦਰ ਆਈ। ਉਹ ਪਤੀ ਨੂੰ ਬੋਲੀ, ਜ਼ਰੂਰ ਤੁਹਾਡੀ ਭੈਣ ਦੇ ਲਈ ਕੋਈ ਪੁਰਾਣਾ ਪੁਸਤਾਨੀ ਹਾਰ ਲੁਕੋ ਕੇ ਰੱਖਿਆ ਹੋਵੇਗਾ। ਮੈਂ ਕਹਿੰਦੀ ਹਾਂ ਦੇਵਰ ਜੀ ਹੁਣ ਇੱਥੇ ਨਹੀਂ ਹੈ, ਉਹਨਾਂ ਦੇ ਆਉਣ ਤੋਂ ਪਹਿਲਾਂ ਇਸ ਬਕਸੇ ਨੂੰ ਖੋਲ੍ਹ ਕੇ ਅਸੀਂ ਦੇਖਦੇ ਹਾਂ, ਨਹੀਂ ਤਾਂ ਕੁਝ ਕੀਮਤੀ ਨਿਕਲਿਆ ਤਾਂ ਉਸਦੇ ਵੀ ਦੋ ਹਿੱਸੇ ਕਰਨੇ ਪੈਣਗੇ। ਦੁਪਹਿਰ ਨੂੰ ਬੇਟਾ ਬੋਲਿਆ, ਮਾਂ ਕੀ ਖਾਓਗੇ? ਮਾਂ ਦੇ ਚਿਹਰੇ ਤੇ ਚਮਕ ਆ ਗਈ ਜਿਵੇਂ ਉਹ ਕਹਿੰਦੀ। ਅਮਿਤਾ ਬੋਲੀ, ਜੋ ਕਹੇਂਗੀ ਮੈਂ ਬਣਾ ਦੂੰਗੀ, ਪਰੰਤੂ ਪਹਿਲਾਂ ਮੈਨੂੰ ਇਹ ਬਕਸਾ ਖੋਲ੍ਹ ਕੇ ਦਿਖਾਓ, ਨਹੀਂ ਤਾਂ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਪੇਕੇ ਚਲੀ ਜਾਊਂਗੀ, ਫਿਰ ਮਾਂ ਬੇਟੇ ਦੋਨੇ ਭੁੱਖੇ ਰਹਿਣਾ। ਪੰਕਜ ਬੋਲਿਆ, ਮਾਂ ਕੀ ਚਾਹੁੰਦੀ ਹੈ ਮੈਂ ਭੁੱਖਾ ਰਹਾਂ? ਮਾਂ ਦਾ ਦਿਲ ਸੀ, ਉਹ ਕਿਵੇਂ ਬੇਟੇ ਨੂੰ ਭੁੱਖਾ ਦੇਖਦੀ, ਜੋ ਉਹ ਖੁਦ ਮਹੀਨਿਆਂ ਤੋਂ ਭੁੱਖ ਕੱਟ ਰਹੀ ਸੀ। ਉਹ ਆਪਣੇ ਬੱਚੇ ਦੀ ਇੱਕ ਸਮੇਂ ਵੀ ਭੁੱਖ ਬਰਦਾਸ਼ਤ ਨਹੀਂ ਕਰ ਪਾਊਗੀ। ਇਹ ਸੋਚ ਕੇ ਕਮਲਾ ਦੇਵੀ ਨੇ ਉਹ ਬਕਸਾ ਅੱਗੇ ਕੀਤਾ ਅਤੇ ਬੋਲੀ, ਨਹੀਂ ਬਹੂ, ਮੈਨੂੰ ਖਾਣਾ ਨਾ ਦੇਣਾ, ਪਰ ਮੇਰੇ ਬੱਚੇ ਨੂੰ ਭੁੱਖਾ ਨਾ ਰੱਖਣਾ। ਆ ਲਓ ਬਕਸਾ ਦੇਖ ਲਓ। ਤਾਂ ਅਚਾਨਕ ਦਰਵਾਜ਼ੇ ਤੇ ਦਸਤਖਤ ਹੋਏ। ਬਹੂ ਨੇ ਦੇਖਿਆ ਕਿ ਮਾਂ ਨੂੰ ਮਿਲਣ ਉਸਦੇ ਬੇਟੀ ਮਮਤਾ ਆਈ ਹੋਈ ਹੈ। ਉਸ ਨੂੰ ਦੇਖ ਕੇ ਉਹ ਬਹੁਤ ਡਰ ਕੇ ਬੋਲੀ, ਤੁਹਾਨੂੰ ਅਜਿਹੀ ਕਿਹੜੀ ਸੁਗੰਧ ਆ ਜਾਂਦੀ ਹੈ, ਜਦੋਂ ਵੀ ਕੁਝ ਲੈਣ ਦੇਣ ਦੀ ਗੱਲ ਹੁੰਦੀ ਹੈ ਤੁਸੀਂ ਜ਼ਰੂਰ ਆ ਜਾਂਦੇ ਹੋ। ਮਮਤਾ ਬੋਲੀ, ਮੈਂ ਤਾਂ ਬਸ ਮਾਂ ਨੂੰ ਮਿਲਣ ਆਈ ਹਾਂ। ਮਾਂ, ਉਹ ਮਾਂ ਕਿੱਥੇ ਹੋ? ਤਾਂ ਮਮਤਾ ਬੋਲੀ, ਵੀਰੇ ਤੁਸੀਂ ਮਾਂ ਦੇ ਬਕਸੇ ਨਾਲ ਕੀ ਕਰ ਰਹੇ ਹੋ? ਅਮਿਤਾ ਬੋਲੀ, ਦੇਖਿਆ, ਮੈਂ ਕਿਹਾ ਨਾ ਇਸ ਨੂੰ ਪਤਾ ਹੋਵੇਗਾ, ਜ਼ਰੂਰ ਇਸ ਦੇ ਲਈ ਬਕਸੇ ਵਿੱਚ ਕੋਈ ਹਾਰ ਹੋਵੇਗਾ। ਜਾਣ ਤੋਂ ਬਾਅਦ ਹੀ ਬਕਸਾ ਅਕਸਰ ਮਾਂ ਦੇ ਕੋਲ ਹੀ ਰਹਿੰਦਾ ਹੈ। ਮੈਂ ਤਾਂ ਬਸ ਇਸ ਲਈ ਕਹਿ ਰਹੀ ਹਾਂ। ਮਾਂ, ਜੇਕਰ ਇਸ ਵਕਤ ਚਾਬੀ ਤੁਹਾਡੇ ਕੋਲ ਹੈ ਤਾਂ ਦੇ ਦਿਓ, ਦੇਖੀਏ ਮੇਰੇ ਤੇ ਇਲਜ਼ਾਮ ਲਗਾਇਆ ਜਾ ਰਿਹਾ ਹੈ। ਇੰਨਾ ਕਹਿ ਕੇ ਉਹ ਰੋਣ ਲੱਗੀ। ਮਾਂ ਨੇ ਹੌਲੀ ਜਿਹੇ ਆਪਣੇ ਆਂਚਲ ਵਿੱਚੋਂ ਇੱਕ ਪੁਰਾਣੀ ਚਾਬੀ ਖੋਲ੍ਹੀ। ਜਿਵੇਂ ਹੀ ਬਕਸਾ ਖੋਲ੍ਹਿਆ, ਸਭ ਹੈਰਾਨ ਰਹਿ ਗਏ। ਇਸ ਵਿੱਚ ਤਿੰਨੇ ਭਰਾ ਭੈਣ ਦੇ ਬਚਪਨ ਦੇ ਕੁਝ ਕੱਪੜੇ, ਕੁਝ ਤਸਵੀਰਾਂ ਅਤੇ ਕੁਝ ਰੋਟੀਆਂ ਰੱਖੀਆਂ ਹੋਈਆਂ ਸਨ। ਇਹ ਦੇਖ ਕੇ ਬੇਟੀ ਦੇ ਅੱਖਾਂ ਵਿੱਚ ਪਾਣੀ ਭਰ ਆਇਆ ਅਤੇ ਬੋਲੀ, ਮਾਂ, ਇਹ ਕਿਸ ਦੇ ਕੱਪੜੇ ਅਤੇ ਇਸ ਵਿੱਚ ਰੋਟੀਆਂ ਕਿਉਂ ਰੱਖੀਆਂ? ਮੈਂ ਅੱਜ ਵੀ ਇਹਨਾਂ ਕੱਪੜਿਆਂ ਨੂੰ ਸੁੰਘ ਕੇ ਤੁਹਾਡੇ ਬਚਪਨ ਨੂੰ ਜੀ ਲੈਂਦੀ ਹਾਂ।
ਜਿਸ ਵਿੱਚ ਨਾ ਕੋਈ ਲਾਲਚ ਸੀ, ਨਾ ਕੋਈ ਧੋਖਾ। ਮੈਨੂੰ ਤਾਂ ਮੇਰੇ ਉਹੀ ਬੱਚੇ ਅੱਜ ਵੀ ਚਾਹੀਦੇ ਹਨ। ਪਰ ਇੰਨਾ ਕਹਿ ਕੇ ਕਮਲਾ ਦੇਵੀ ਦੇ ਅੱਖਾਂ ਵਿੱਚ ਹੰਝੂ ਆਉਣ ਲੱਗ ਗਏ। ਤੇ ਇਹ ਰੋਟੀਆਂ ਮੈਂ ਇਸ ਲਈ ਰੱਖੀਆਂ ਸਨ ਕਿ ਜੇਕਰ ਅੱਜ ਪੰਕਜ ਮੈਨੂੰ ਲੈਣ ਨਹੀਂ ਆਉਂਦਾ ਤਾਂ ਇਸ ਨੂੰ ਖਾ ਕੇ ਹੀ ਮੈਂ ਆਪਣਾ ਪੇਟ ਭਰ ਲਵਾਂਗੀ, ਮਾਂ ਬੋਲ ਰਹੀ ਸੀ ਅਤੇ ਬੇਟੇ ਬਹੂ ਖੜੇ ਜ਼ਮੀਨ ਤੇ ਦੇਖ ਰਹੇ ਸਨ। ਮਮਤਾ ਬੋਲੀ, ਮਾਂ, ਹੁਣ ਮੈਂ ਤੁਹਾਨੂੰ ਇੱਥੇ ਨਹੀਂ ਰਹਿਣ ਦਊਂਗੀ। ਚਲੋ ਮੇਰੇ ਨਾਲ, ਮੈਂ ਤੁਹਾਡੇ ਲਈ ਆਪਣੇ ਪਰਿਵਾਰ ਅਤੇ ਬੱਚੇ ਸਭ ਤਿਆਗ ਦੇਵਾਂਗੀ, ਪਰ ਹੁਣ ਤੁਹਾਨੂੰ ਮੈਂ ਖੁਦ ਸਹਿਣ ਨਹੀਂ ਕਰੂੰਗੀ। ਅਸੂਲਾਂ ਤੇ ਚੱਲ ਕੇ ਤੁਸੀਂ ਆਖਿਰ ਕੀ ਪਾ ਲਿਆ? ਚਲੋ ਮੇਰੇ ਨਾਲ। ਵੱਡਾ ਬੇਟਾ ਮਾਂ ਦੇ ਪੈਰਾਂ ਵਿੱਚ ਡਿੱਗ ਪਿਆ ਅਤੇ ਬੋਲਿਆ, ਮਾਂ, ਮੈਨੂੰ ਮਾਫ਼ ਕਰ ਦਿਓ। ਮਾਂ ਦੇ ਪੈਰਾਂ ਦੇ ਨੀਚੇ ਜੰਨਤ ਹੁੰਦੀ ਹੈ, ਪਰ ਮੈਂ ਜਿਉਂਦੀ ਜਾਗਦੀ ਮਾਂ ਨੂੰ ਨਰਕ ਜਿਹਾ ਜੀਵਨ ਦਿਖਾਇਆ। ਪਰਮਾਤਮਾ ਨਾ ਕਰੇ ਕੱਲ੍ਹ ਨੂੰ ਜੇਕਰ ਮੇਰੇ ਬੱਚੇ ਮੇਰੇ ਨਾਲ ਅਜਿਹਾ ਵਿਵਹਾਰ ਕਰਨਗੇ ਤਾਂ ਮੈਂ ਉਸ ਦੇ ਲਾਇਕ ਹਾਂ। ਆਖਿਰ ਜੋ ਮੈਂ ਕਰੂੰਗਾ ਉਹੀ ਪਾਊਂਗਾ। ਅਮਿਤਾ ਸੱਸ ਦੇ ਪੈਰਾਂ ਨੂੰ ਫੜ ਕੇ ਮਾਫ਼ੀ ਮੰਗਣ ਲੱਗੀ ਤੇ ਬੋਲੀ, ਮਾਂ ਜੀ, ਸੱਚ ਵਿੱਚ ਸਾਨੂੰ ਮਾਫ਼ ਕਰ ਦਿਓ। ਤੁਹਾਡੇ ਜਿਹਾ ਵਿਸ਼ਾਲ ਹਿਰਦਾ ਮੇਰਾ ਕਦੇ ਨਹੀਂ ਹੋ ਪਾਵੇਗਾ। ਅਸੀਂ ਤੁਹਾਡੇ ਨਾਲ ਅਜਿਹਾ ਵਿਵਹਾਰ ਕੀਤਾ, ਫਿਰ ਵੀ ਤੁਸੀਂ ਹਮੇਸ਼ਾ ਸਾਨੂੰ ਆਸ਼ੀਰਵਾਦ ਦਿੱਤਾ। ਹੁਣ ਮੈਂ ਤੁਹਾਨੂੰ ਕਿਤੇ ਨਹੀਂ ਜਾਣ ਦਊਂਗੀ। ਬਸ ਇੱਕ ਵਾਰ ਭਰੋਸਾ ਕਰਕੇ ਦੇਖੋ ਮਾਂ ਜੀ। ਸਾਰਿਆਂ ਦੀਆਂ ਅੱਖਾਂ ਝੁਕੀਆਂ ਰਹਿ ਗਈਆਂ। ਕਮਲਾ ਦੇਵੀ ਬੋਲੀ, ਕੋਈ ਗੱਲ ਨਹੀਂ ਬੇਟਾ, ਭੁੱਲ ਤਾਂ ਬੱਚਿਆਂ ਤੋਂ ਹੋ ਹੀ ਜਾਂਦੀ ਹੈ। ਮਾਂ ਦਾ ਕੰਮ ਹੁੰਦਾ ਹੈ ਉਹਨਾਂ ਨੂੰ ਸਹੀ ਰਸਤੇ ਤੇ ਪਾਉਣਾ ਅਤੇ ਮਾਫ਼ ਕਰ ਦੇਣਾ। ਆਖਿਰ ਮਾਂ ਹੁੰਦੀ ਕਿਸ ਲਈ ਹੈ? ਕਮਲਾ ਦੇਵੀ ਨੇ ਸਭ ਨੂੰ ਗਲੇ ਲਗਾਇਆ। ਵੱਡੇ ਬੇਟੇ ਨੇ ਬੜੀ ਇੱਛਤ ਨਾਲ ਕਮਲਾ ਦੇਵੀ ਨੂੰ ਗੋਦ ਵਿੱਚ ਉਠਾ ਕੇ ਇੱਕ ਵਧੀਆ ਜਿਹੇ ਕਮਰੇ ਵਿੱਚ ਲੈ ਗਿਆ ਅਤੇ ਬੋਲਿਆ, ਮਾਂ, ਇਹ ਘਰ ਤੁਹਾਡਾ ਹੈ, ਤੁਹਾਡਾ ਜਿੱਥੇ ਮਨ ਹੈ ਤੁਸੀਂ ਰਹੋ। ਫਿਰ ਬੇਟੇ ਬਹੂ ਨੇ ਕਮਲਾ ਦੇਵੀ ਦੀ ਦੇਖਭਾਲ ਵਿੱਚ ਕੋਈ ਕਮੀ ਨਹੀਂ ਛੱਡੀ। ਜਦੋਂ ਇਹ ਖਬਰ ਛੋਟੇ ਬੇਟੇ ਬਹੂ ਤੱਕ ਪਹੁੰਚੀ ਤਾਂ ਉਹ ਭੱਜੇ ਭੱਜੇ ਆਏ। ਉਹਨਾਂ ਨੇ ਵੀ ਮਾਫ਼ੀ ਮੰਗੀ, ਪਰ ਕਮਲਾ ਦੇਵੀ ਨੇ ਵੱਡੇ ਬੇਟੇ ਦੇ ਨਾਲ ਰਹਿਣ ਦਾ ਹੀ ਫੈਸਲਾ ਕੀਤਾ। ਬੇਟੀ ਵੀ ਕਦੇ-ਕਦੇ ਮਿਲਣ ਆ ਜਾਂਦੀ ਸੀ। ਜਿੱਥੇ ਇੱਜ਼ਤ ਨਾ ਮਿਲੇ ਉੱਥੇ ਕੋਈ ਨਹੀਂ ਆਵੇਗਾ। ਤਾਂ ਦੋਸਤੋ, ਮਾਂ ਤਾਂ ਮਾਂ ਹੁੰਦੀ ਹੈ। ਸਾਡੇ ਤੋਂ ਚਾਹੇ ਜਿੰਨੀਆਂ ਵੀ ਗਲਤੀਆਂ ਹੋ ਜਾਣ, ਉਹ ਹਮੇਸ਼ਾ ਮਾਫ਼ ਕਰ ਦਿੰਦੀ ਹੈ। ਜੋ ਮਾਂ ਸਾਨੂੰ ਜਨਮ ਤੋਂ ਪਹਿਲਾਂ ਹੀ ਜਾਣਦੀ ਹੈ, ਉਸ ਦੇ ਦੁੱਖਾਂ ਨੂੰ ਵੰਡਣ ਦੀ ਬਜਾਏ ਵੱਡਾ ਕਰ ਦਿੰਨੇ ਆ। ਇਹ ਪਾਪ ਹੋਣ ਤੋਂ ਪਹਿਲਾਂ ਜੇਕਰ ਅਸੀਂ ਸੁਚੇਤ ਹੋ ਜਾਈਏ ਤਾਂ ਆਪਣੇ ਆਉਣ ਵਾਲੇ ਜਨਮ ਨੂੰ ਸੁਧਾਰ ਸਕਦੇ ਹਾਂ, ਕਿਉਂਕਿ ਮਾਂ ਦੇ ਕਦਮਾਂ ਵਿੱਚ ਜੰਨਤ ਹੁੰਦੀ ਹੈ। ਦੋਸਤੋ, ਕਮਲਾ ਦੇਵੀ ਨੇ ਆਪਣੇ ਬੇਟੇ ਬਹੂ ਨੂੰ ਮਾਫ਼ ਕਰਕੇ ਸਹੀ ਕੀਤਾ ਜਾਂ ਗਲਤ, ਆਪਣੇ ਅਨਮੋਲ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।